ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਬਹੁਤ ਵਧੀਆ ਹੋਵੋਗੇ। ਤੇ ਅੱਜ ਤੁਸੀਂ ਕਹਿਣਾ ਵੀ ਅਸੀਂ ਪਲੇਟ ਲੈ ਕੇ ਕਿੱਥੇ ਬੈਠੇ ਹਾਂ। ਪਲੇਟ ਚੈੱਕ ਕਰੋ ਪਹਿਲਾਂ ਤੁਸੀਂ ਮੇਰੀ, ਕੀ ਬਾਤ ਹੈ। ਤੇ ਇਹ ਪਲੇਟ ਜਿਹੜੀ ਹੈਗੀ ਆ ਜੀ, ਇਹ ਆਈ ਆ ਜੀ ਨਕੋਦਰ ਕਰਤਾਰੀ ਸਮੋਸਿਆਂ ਵਾਲਿਆਂ ਦੀ ਦੁਕਾਨ ਤੋਂ। ਕਿਉਂਕਿ ਮੇਨ ਚੀਜ਼ ਗੱਲ ਉੱਥੇ ਸਭ ਤੋਂ ਵੱਡੀ ਗੱਲ ਸੀ ਵੀ ਮੈਂ ਜਦੋਂ ਨਕੋਦਰ ਦਾ ਵਲੌਗ ਕੀਤਾ, ਉਹਦੇ ਵਿੱਚ ਸਾਰੇ ਮੇਰੇ ਦਰਸ਼ਕ ਜਿਹੜੇ ਮੇਰੇ ਫੋਲੋਅਰ ਭਰਾ ਸੀਗੇ, ਸਾਡੀ ਫੈਮਿਲੀ ਸਬਸਕ੍ਰਾਈਬਰਸ ਸੀ, ਉਹਨਾਂ ਨੇ ਸਾਨੂੰ ਕਿਹਾ ਵੀ ਕਰਤਾਰੀ ਸਮੋਸੇ ਤੇ ਭਟੂਰੇ ਬਣਾਉਂਦੇ ਨੇ, ਉਹਨਾਂ ਕੋਲੋਂ ਆ ਕੇ ਜ਼ਰੂਰ ਟੇਸਟ ਕਰੋ। ਤੇ ਅੱਛਾ, ਅਸੀਂ ਉਹਨਾਂ ਕੋਲ ਜਦੋਂ ਗਏ ਆ ਤੇ ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਨਾ ਵੀਡੀਓ ਨਹੀਂ ਬਣਾਉਂਦੇ, ਕਿਉਂਕਿ ਜਿਹੜੇ ਕਰਤਾਰੀ ਜੀ ਨੇ ਉਹ ਤਾਂ ਸਵਰਗਵਾਸ ਹੋ ਚੁੱਕੇ ਨੇ, ਹੁਣ ਉਹਨਾਂ ਦੇ ਉੱਥੇ ਲਗਭਗ ਪੋਤਾ ਪੋਤਾ ਦੁਕਾਨ ਨੂੰ ਰਨ ਕਰ ਰਿਹਾ ਹੈ। ਤੇ ਉੱਥੇ ਦੀ ਕੁਝ ਖਾਸ ਚੀਜ਼ਾਂ ਨੇ, ਕੁਝ ਖਾਸ ਗੱਲਾਂ ਨੇ, ਨਾਲ ਨਾਲ ਤੁਸੀਂ ਵਿੱਚ ਝਲਕੀਆਂ ਦੇਖੀ ਚੱਲੋ ਵੀ ਜਿਹੜੀ ਦੁਕਾਨ 'ਤੇ ਮੈਂ ਕੁਝ ਚੀਜ਼ਾਂ ਮੈਂ ਸ਼ੂਟ ਕਰ ਲਈਆਂ ਸੀਗੀਆਂ, ਪਰਮਿਸ਼ਨ ਉਹਨਾਂ ਨੇ ਦੇ ਦਿੱਤੀ ਸੀ ਮੈਨੂੰ ਤੇ ਬਟ ਉਹਨਾਂ ਨੇ ਬੋਲਣ ਦੀ ਨਹੀਂ, ਉਹ ਕਹਿੰਦੇ ਮੈਂ ਬੋਲ ਨਹੀਂ ਸਕਦਾ, ਉਹਨਾਂ ਨੇ ਨਹੀਂ ਕਦੀ ਬੋਲੇ ਨਹੀਂ ਹੈਗੇ। ਤੇ ਇਸ ਕਰਕੇ ਫਿਰ ਉੱਥੇ ਅਸੀਂ ਤੁਹਾਨੂੰ ਦੱਸ ਦਈਏ ਵੀ ਪਹਿਲੀ ਗੱਲ ਤਾਂ ਇਹ, ਉੱਥੇ ਦੋ ਤਰ੍ਹਾਂ ਦੇ ਭਟੂਰੇ ਹੁੰਦੇ ਆ, ਇੱਕ ਆਲੂ ਵਾਲੇ ਭਟੂਰੇ ਹੁੰਦੇ ਆ ਤੇ ਇੱਕ ਹੁੰਦੇ ਆ ਸਿੰਪਲ ਭਟੂਰੇ। ਤੇ ਉਸ ਤੋਂ ਇਲਾਵਾ ਸਮੋਸੇ ਹੁੰਦੇ ਨੇ। ਤੇ ਉਹਦੀ ਦੁਕਾਨ ਜਿਹੜੀ ਮੇਨ ਬਾਈ ਉਹਨਾਂ ਦੀ ਦੁਕਾਨ ਲਗਭਗ 9 ਵਜੇ ਤੋਂ ਲੈ ਕੇ ਸ਼ਾਮ ਨੂੰ ਜਦ ਤੱਕ ਸਮੋਸੇ ਚੱਲਦੇ ਨੇ ਤਦ ਤੱਕ ਹੁੰਦੇ ਨੇ। ਸਭ ਤੋਂ ਵੱਡੀ ਖਾਸ ਗੱਲ ਦੱਸ ਦਈਏ, ਉਹਨਾਂ ਦੇ ਕੋਲ ਨਕੋਦਰ ਦੇ ਵਿੱਚ ਜਿਹੜੇ ਜੱਜ ਸਾਹਿਬ ਬੈਠਦੇ ਨੇ ਉਹ ਵੀ ਸਮੋਸੇ ਖਾਂਦੇ ਨੇ, ਮੁਰਾਦ ਸ਼ਾਹ ਤੱਕ ਵੀ ਸਮੋਸੇ ਜਿੰਨੇ ਮੁਰਾਦ ਸ਼ਾਹ ਦੀ ਜਿੰਨੀ ਮੈਨੇਜਮੈਂਟ ਟੀਮ ਆ, ਜਦੋਂ ਵੀ ਖਾਣਾ ਮੰਗਵਾਉਂਦੇ ਨੇ ਬਾਈ ਹੁਣਾਂ ਦੇ ਕੋਲੋਂ ਜਾਂਦੇ ਨੇ। ਲਗਭਗ ਕਹਿੰਦੇ ਗੁਰਦਾਸ ਮਾਨ ਵੀ ਬਾਈ ਹੁਣਾਂ ਦੇ ਸਮੋਸਿਆਂ ਦਾ ਬੜਾ ਫੈਨ ਆ। ਤੇ ਅਸੀਂ ਸੋਚਿਆ ਵੀ ਕਿਉਂ ਨਾ ਫਿਰ ਅਸੀਂ ਇਹ ਚੀਜ਼ ਨੂੰ ਅਸੀਂ ਵੀ ਟੇਸਟ ਕਰੀਏ। ਅੱਛਾ, ਸਭ ਤੋਂ ਖਾਸ ਗੱਲ ਇਹ ਆ ਵੀ 80-85 ਸਾਲ ਹੋ ਗਏ ਆ ਦੁਕਾਨ ਸ਼ੁਰੂ ਹੋਈ ਨੂੰ, ਤੇ ਦਾਦਾ ਜੀ ਨੇ ਉਹਨਾਂ ਨੇ ਸ਼ੁਰੂ ਕੀਤੀ ਸੀਗੀ। ਤੇ ਉਹ ਹੁਣ ਉਹ ਤੋਂ ਬਾਅਦ ਉਹਨਾਂ ਦੀ ਜਿਹੜੀ ਲੈਗਸੀ ਉਹਨਾਂ ਨੇ ਸੰਭਾਲੀ ਉਹਨਾਂ ਦੇ ਪੋਤੇ ਨੇ, ਪਹਿਲਾਂ ਚਾਚਾ ਜੀ, ਫਿਰ ਦਾਦਾ ਜੀ ਤੇ ਫਿਰ ਨਾਲ ਉਹਨਾਂ ਦੇ ਹੁਣ ਪੋਤਾ। ਤੇ ਆਪਾਂ ਹੁਣ ਪਹਿਲਾਂ ਤਾਂ ਭਟੂਰਾ ਟੇਸਟ ਕਰਦੇ ਹਾਂ, ਬਾਕੀ ਗੱਲ ਬਾਤ ਜਿਹੜੀ ਹੈਗੀ ਨਾਲ ਨਾਲ ਆਪਾਂ ਕਰਦੇ ਰਵਾਂਗੇ। ਓਹੋ, ਜਿਹੜੇ ਆਪਾਂ ਭਟੂਰੇ ਲੈ ਕੇ ਆਏ ਆ ਉਹ ਹੈਗੇ ਆਲੂ ਵਾਲੇ, ਅਸੀਂ ਆਲੂ ਵਾਲੇ ਲੈ ਕੇ ਆਏ ਆ। ਤੇ ਅਸਲ ਦੇ ਵਿੱਚ ਮੇਨ ਚੀਜ਼ ਗੱਲ ਕੀ, ਮੈਨੂੰ ਲੱਗਾ ਸ਼ਾਇਦ ਬਾਈ ਹੁਣਾਂ ਨੇ ਨਾ ਵੀਡੀਓ ਬਣਾਉਣ ਨੂੰ ਤਾਂ ਮਨਾ ਕਰ ਦਿੰਦੇ ਆ ਵੀ ਸ਼ਾਇਦ ਕੋਈ ਲੋਕ ਜਿਹੜੇ ਹੈਗੇ ਆ ਕਿਤੇ ਗਲਤ ਰਿਵਿਊ ਕਰ ਦਿੰਦੇ ਨੇ ਜਾਂ ਹੋਰ ਸੌ ਚੀਜ਼ਾਂ ਹੁੰਦੀਆਂ ਨੇ ਨਾ। ਪਰ ਬਾਈ ਕਹਿੰਦੇ ਨਹੀਂ, ਅੱਜ ਸਾਡੇ ਨਾਲ ਇੱਦਾਂ ਦਾ ਕੁਝ ਨਹੀਂ ਹੋਇਆ। ਅਸੀਂ ਹਰੇਕ ਵਾਰੀ ਕਦੇ ਕਦੀ ਅਸੀਂ ਵੀਡੀਓ ਬਣਵਾਈ ਹੋਈ ਨਹੀਂ, ਸਾਡਾ ਸ਼ੌਂਕ ਨਹੀਂ ਹੈਗਾ ਵੀ ਅਸੀਂ ਲੋਕਾਂ ਦੇ ਮੂਹਰੇ ਆਈਏ, ਕਿਉਂਕਿ ਜਿੰਨਾ ਕੁ ਸਾਡੇ ਕੋਲ ਕੰਮ ਹੈਗਾ ਨਾ, ਅਸੀਂ ਓਨਾ ਕੁ ਕੰਮ ਕਰਨਾ ਚਾਹੁੰਦੇ ਵੀ ਸਾਡੀ ਓਨੇ ਕੰਮ ਤੱਕ ਸੰਤੁਸ਼ਟ ਹਾਂ, ਵਧੀਆ, ਬਿਲਕੁਲ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ। ਬਾਈ ਉਹਨਾਂ ਦੀ ਦੁਕਾਨ ਤੁਸੀਂ ਦੇਖ ਲਓ, ਬਿਲਕੁਲ ਛੋਟੀ ਦੁਕਾਨ ਆ, ਬਿਲਕੁਲ ਪੁਰਾਣੀ ਦੁਕਾਨ ਆ।
ਤੇ ਪੂਰਾ ਨਕੋਦਰ ਜਿਹੜਾ ਪੂਰਾ ਫੈਨ ਆ ਬਾਈ ਹੁਣਾਂ ਦੇ ਸਮੋਸਿਆਂ ਦਾ ਤੇ ਭਟੂਰਿਆਂ ਦਾ। ਅੱਛਾ, ਬਾਈ ਹੁਣਾਂ ਨੇ ਇੱਕ ਵਾਰੀ ਵੀ ਜਿੱਥੋਂ ਛੋਲੇ ਬਣਦੇ ਆ, ਸਬਜ਼ੀ ਬਣਦੀ ਆ, ਕਦੇ ਵੀ ਮਸਾਲਾ ਚੈੱਕ ਨਹੀਂ ਕਰਦੇ, ਨਮਕ ਚੈੱਕ ਨਹੀਂ ਕਰਦੇ ਵੀ ਇਹਦਾ ਮਸਾਲਾ ਨਮਕ ਕਿਵੇਂ ਦਾ ਕਿਵੇਂ ਦਾ ਨਹੀਂ। ਅਸੀਂ ਤਾਂ ਦੇਖ ਕੇ ਹੈਰਾਨ ਹੋ ਗਏ ਵੀ ਬਿਨਾਂ ਨਮਕ ਤੋਂ ਬੰਦਾ ਚੈੱਕ ਕਰਕੇ ਪਰਫੈਕਟ ਚੀਜ਼ ਕਿਵੇਂ ਬਣਾਉਂਦਾ। ਵਾਕਈ ਵੀ ਕਮਾਲ ਆ ਜਿਹੜੇ ਲੋਕ ਇੰਨਾ ਕੰਮ ਕਰ ਜਾਂਦੇ ਨੇ। ਤੇ ਬਹੁਤ ਬਹੁਤ ਧੰਨਵਾਦ ਅਸੀਂ ਕਰਨਾ ਚਾਹੁੰਦੇ ਹਾਂ ਕਰਤਾਰੀ ਜੀ ਉਹਨਾਂ ਦਾ, ਕਰਤਾਰ ਜੀ ਜਿਨ੍ਹਾਂ ਨੇ ਇੰਨੇ ਸੋਹਣੇ ਸਮੋਸੇ ਤੇ ਸਾਨੂੰ ਭਟੂਰੇ ਜਿਹੜੇ ਸਾਨੂੰ ਦੇ ਕੇ ਗਏ ਨੇ, ਜਿਹੜੀ ਉਹਦਾ ਲੈਗਸੀ ਜਿਹੜੀ ਹੈਗੀ ਆ ਫਿਰ ਵੀ ਚੱਲਦੀ ਆ ਰਹੀ ਆ। ਅਸੀਂ ਚਾਹੁੰਦੇ ਹਾਂ ਉਹਨਾਂ ਦੀ ਲੈਗਸੀ ਹਮੇਸ਼ਾ ਬਰਕਰਾਰ ਰਵੇ, ਐਵੇਂ ਹੀ ਜਿਹੜੇ ਸਮੋਸੇ ਭਟੂਰੇ ਜਿਹੜੇ ਹੈਗੇ ਆ ਚੱਲਦੇ ਰਹਿਣ। ਤੇ ਇੱਥੇ ਤੁਸੀਂ ਹੁਣ ਜਾਣਾ ਕਿੱਥੇ ਆ, ਕਿਉਂਕਿ ਆਪਾਂ ਆਪਣੇ ਘਰ ਵਲੌਗ ਬਣਾ ਰਹੇ ਹਾਂ, ਤੁਸੀਂ ਜਾਣਾ ਹੈਗਾ ਆ ਸਬਜ਼ੀ ਮੰਡੀ ਦੇ ਵਿੱਚ। ਤੁਸੀਂ ਕੋਈ ਵੀ ਵਹੀਕਲ ਆਪਣਾ ਸਬਜ਼ੀ ਮੰਡੀ ਦੇ ਲਾਗੇ ਬੰਨੇ ਕਿਤੇ ਪਾਰਕ ਕਰਕੇ ਸਬਜ਼ੀ ਮੰਡੀ ਤੋਂ ਚਰਸੀ ਗੇਟ ਵਾਲੇ ਪਾਸੇ ਜਦੋਂ ਤੁਸੀਂ ਜਾਓਗੇ, ਬਾਜ਼ਾਰ ਸ਼ੁਰੂ ਹੁੰਦਾ, ਨਾਲ ਹੀ ਬਾਈ ਹੁਣਾਂ ਦੀ ਸ਼ਾਪ ਆ ਸੱਜੇ ਪਾਸੇ। ਤੁਸੀਂ ਬਾਈ ਹੁਣਾਂ ਕੋਲ ਜਾਓ ਤੇ ਬਾਈ ਹੁਣਾਂ ਦੇ ਸਮੋਸੇ ਭਟੂਰੇ ਇੰਜੋਏ ਕਰੋ ਜਿਵੇਂ ਅਸੀਂ ਕਰ ਰਹੇ ਹਾਂ, ਅਸੀਂ ਆਪਣੇ ਘਰ। ਅੱਛਾ, ਇੱਕ ਗੱਲ ਇਹ ਹੈ, ਡਰਾਈ ਇਹ ਫਰੀ ਕੀ ਸੌਰੀ, ਇਹ ਜਿਹੜੇ ਹੈਗੇ ਆ ਫਰਾਈ ਨਹੀਂ ਕੀਤੇ ਹੁੰਦੇ ਭਟੂਰੇ, ਤੇ ਘਰ ਦੇ ਵਿੱਚ ਜਿਹੜੇ ਬਣਾ ਕੇ ਇਹ ਘਰੇ ਲਿਆਂਦੇ ਅਸੀਂ, ਘਰੇ ਲਿਆ ਕੇ ਸਿਰਫ ਅਸੀਂ ਇਹਨਾਂ ਨੂੰ ਗਰਮ ਕੀਤਾ। ਬਾਈ ਉਹਨਾਂ ਨੇ ਕਿਹਾ ਵੀ ਜਾ ਕੇ ਜਦੋਂ ਖਾਣਾ ਉਦੋਂ ਗਰਮ ਕਰਿਓ, ਪਹਿਲਾਂ ਗਰਮ ਕਰਨ ਦਾ ਕੋਈ ਫਾਇਦਾ ਨਹੀਂ, ਓਵਨ ਦੇ ਵਿੱਚ ਗਰਮ ਨਹੀਂ ਕਰਨਾ, ਤਵੇ ਦੇ ਉੱਤੇ ਗਰਮ ਕਰਿਓ ਤੇ ਤੁਹਾਨੂੰ ਟੇਸਟ ਜਿੱਦਾਂ ਦਾ ਦੁਕਾਨ ਤੇ ਖਾਣੇ ਐਵੇਂ ਦਾ ਟੇਸਟ ਹੀ ਮਿਲੂਗਾ। ਤੇ ਇਸ ਕਰਕੇ ਵਾਕਈ ਬਾਈ ਉਹਨਾਂ ਦਾ ਟੇਸਟ ਜਿੱਦਾਂ ਦਾ ਦੁਕਾਨ ਤੇ ਮੈਂ ਚੈੱਕ ਕੀਤਾ ਸੀ ਉਵੇਂ ਦਾ ਟੇਸਟ ਘਰੇ ਆ, ਪੂਰਾ ਬਰਕਰਾਰ ਆ। ਆਹੋ। ਤੇ ਤੁਸੀਂ ਹੁਣ ਕੀ ਕਰਨਾ, ਤੁਸੀਂ ਚੈਨਲ ਸਬਸਕ੍ਰਾਈਬ ਕਰਨਾ, ਵੀਡੀਓ ਸ਼ੇਅਰ ਕਰਨੀ ਹੈ ਤੇ ਕਮੈਂਟ ਕਰਕੇ ਦੱਸਣਾ ਵੀ ਤੁਸੀਂ ਕਰਤਾਰੀ ਦੇ ਸਮੋਸੇ ਕੌਣ ਕੌਣ ਭਰਾ ਖਾ ਕੇ ਆਇਆ ਤੇ ਕਿਹਨਾਂ ਕਿਹਨਾਂ ਨੂੰ ਪਸੰਦ ਨੇ। Thank you so much.